ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ bhagwant mann ਇੱਕ ਵਾਰੀ ਫੇਰ ਤੁਹਾਡੇ ਨਾਲ ਫੇਸਬੁੱਕ ਤੇ ਲਾਈਵ। ਤੇ ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ, ਪਿਛਲੇ ਕਈ ਸਾਲਾਂ ਤੋਂ ਪਿਆਰ ਦਿੰਦੇ ਆ ਰਹੇ ਨੇ, ਹੌਸਲੇ ਵਧਾਉਂਦੇ ਆ ਰਹੇ ਨੇ ਤੇ ਨਾਲ ਖੜਾਂਗੇ। ਪਾਰਟੀ ਦੇ ਵਫਾਦਾਰ ਸਿਪਾਹੀ ਆ, ਚਟਾਨ ਵਾਂਗੂ ਪਾਰਟੀ ਦੇ ਨਾਲ ਖੜੇ ਆ। ਆਪਣੀਆਂ ਕਮੀਆਂ, ਆਪਣੀਆਂ ਕਮਜ਼ੋਰੀਆਂ ਦੂਰ ਕਰਾਂਗੇ। ਤੇ ਸੰਗਰੂਰ ਦੇ ਕੁਝ ਪਿੰਡਾਂ ਦੇ ਵਿੱਚ ਜਾਣਾ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਡਿਊਟੀ ਲੱਗੀ ਹੋਈ ਸੀ, ਇਸ ਕਰਕੇ ਸੰਗਰੂਰ ਹਲਕੇ ਨੂੰ ਥੋੜਾ ਜਿਹਾ ਟਾਈਮ ਘੱਟ ਦਿੱਤਾ ਗਿਆ। ਸੰਗਰੂਰ ਉਹ ਸੰਗਰੂਰ ਹੈ ਜਿਨ੍ਹਾਂ ਨੇ ਰਿਕਾਰਡ ਵੋਟਾਂ ਦੇ ਨਾਲ aam aadmi party ਦੇ ਐਮਪੀ ਨੂੰ ਜਿਤਾਇਆ ਸੀ ਤੇ ਬਿਨਾਂ ਕਿਸੇ ਸਵਾਰਥ ਤੋਂ ਉਹਨਾਂ ਨੇ ਬਹੁਤ ਵੱਡੇ ਵੱਡੇ ਦਿੱਗਜਾਂ ਨੂੰ ਹਰਾਇਆ ਸੀ। ਸੋ ਸੰਗਰੂਰ ਦੇ ਲੋਕਾਂ 'ਚ ਜਾ ਕੇ ਉਹਨਾਂ ਨੂੰ ਮਿਲਾਂਗੇ, ਦੁੱਖਾਂ ਸੁੱਖਾਂ 'ਚ ਜਾਵਾਂਗੇ। ਤੇ ਜਲਾਲਾਬਾਦ ਦੇ ਲੋਕ ਜਿਨ੍ਹਾਂ ਨੇ 56,000 ਤੋਂ ਉੱਪਰ ਵੋਟਾਂ ਪਾਈਆਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਸਵਾਰਥ ਤੋਂ, ਉਹਨਾਂ ਕੋਲੇ ਵੀ ਜਾ ਕੇ ਆਉਂਗਾ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਤੇ ਫਿਲਹਾਲ ਤਿੰਨ ਮੁੰਡੇ ਇੰਡੋਨੇਸ਼ੀਆ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਪਾਸਪੋਰਟ ਵਗੈਰਾ ਆਏ ਨੇ, ਵਿਦੇਸ਼ ਮੰਤਰਾਲੇ ਨੂੰ ਉਹਦੀ ਫੈਕਸ ਕਰਕੇ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਵਾਪਸ ਆਪਦੇ ਆਪਦੇ ਘਰਾਂ 'ਚ ਆ ਜਾਣ ਉਹ। ਇਹ ਮੇਰੀ ਡਿਊਟੀ ਹੈ। ਸੋ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਫਸੇ ਹੋਏ ਮੁੰਡੇ ਜਿਹੜੇ ਕਈ ਵਾਰੀ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋ ਜਾਂਦੇ ਨੇ ਜਾਂ ਉੱਥੇ ਜਾ ਕੇ ਧੋਖੇ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਇੱਥੇ ਲੈ ਕੇ ਆਏ ਹਾਂ ਤੇ ਉਹਨਾਂ ਦੇ ਕੇਸ ਜਿਹੜੇ ਨੇ ਵਿਦੇਸ਼ ਮੰਤਰਾਲੇ 'ਚ ਰੱਖਦੇ ਰਹੇ ਹਾਂ। ਲੋੜ ਪਈ ਤਾਂ ਪਾਰਲੀਮੈਂਟ 'ਚ ਵੀ ਬੋਲਾਂਗੇ। ਤੇ ਬਾਕੀ ਹੌਸਲੇ ਨਹੀਂ ਹਾਰਨੇ। ਇੱਕ ਵਾਰੀ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਸੀ ਕਿ ਆਪ ਇਤਨੀ ਉਚਾਈ ਪਰ ਚਲੇ ਗਏ हैं, आपको डर नहीं लगता? ਮੈਂ ਕਿਹਾ ਜੀ ਕਿਸ ਬਾਤ ਸੇ? कहते अगर आप नीचे आ गए तो? ਮੈਂ ਕਿਹਾ ਜੀ ਪਿੰਡਾਂ ਦੇ ਵਿੱਚੋਂ 30-30 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ। ਸੋ ਨਾ ਅਸੀਂ ਉਚਾਈਆਂ ਤੋਂ ਡਰਦੇ ਹਾਂ, ਨਾ ਅਸੀਂ ਉਚਾਈਆਂ ਦਾ ਮਾਣ ਕਰਦੇ ਹਾਂ, ਨਾ ਅਸੀਂ ਡੂੰਘਾਈਆਂ ਤੋਂ ਡਰਦੇ ਹਾਂ। ਸੋ ਇਸ ਕਰਕੇ ਜਿੱਥੇ ਲੋਕਾਂ ਨੇ ਰੱਖਿਆ, ਪਹਿਲਾਂ ਵੀ ਛੋਟੇ-ਛੋਟੇ ਸਧਾਰਨ ਪਿੰਡਾਂ 'ਚੋਂ ਆਏ ਹੋਏ ਹਾਂ, ਮਿਹਨਤਾਂ ਕੀਤੀਆਂ ਨੇ, ਲੋਕਾਂ ਨੇ ਸਾਥ ਦਿੱਤਾ, ਤਾਂ ਉਹਨਾਂ ਦੇ ਵਿੱਚ ਹੀ ਰਵਾਂਗੇ। ਤੇ ਲੋਕਾਂ ਦਾ ਜਿਹੜਾ ਫਤਵਾ ਹੈ ਪੰਜਾਬ ਦੇ ਵਿੱਚ ਉਹ ਸਿਰ ਮੱਥੇ ਹੈ, ਖਿੜੇ ਮੱਥੇ ਪ੍ਰਵਾਨ ਹੈ ਤੇ ਆਪਣੀਆਂ ਡਿਊਟੀਆਂ ਜਿਹੜੀਆਂ ਨੇ ਉਹ ਨਿਭਾਉਂਦੇ ਰਵਾਂਗੇ ਬਤੌਰ ਐਮਪੀ ਵੀ। ਤੇ ਸਾਡੇ ਜਿਹੜੇ ਐਮਐਲਏ ਜਿਹੜੇ ਜਿੱਤੇ ਨੇ ਉਹਨਾਂ ਨੂੰ ਵੀ ਇਹੀ ਪਾਰਟੀ ਵੱਲੋਂ ਹਦਾਇਤਾਂ ਨੇ ਕਿ ਬਿਲਕੁਲ ਆਪਣੀ ਡਿਊਟੀ ਜਿਹੜੀ ਤਨਦੇਹੀ ਨਾਲ ਨਿਭਾਉਣੀ ਹੈ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਵੀ ਜਾਣਾ ਹੈ ਤੇ ਲੋਕਾਂ ਦੇ ਹੱਕਾਂ ਦੀ ਗੱਲ ਜਿਹੜੀ ਹੈ ਉਹ ਜਿੱਥੇ ਵੀ ਮੌਕਾ ਮਿਲੂਗਾ ਉੱਥੇ ਉਠਾਉਣੀ ਹੈ। So keep in touch and keep supporting. ਤੇ ਬਹੁਤ ਸਾਰਾ ਪਿਆਰ ਤੁਹਾਡੇ ਵੱਲੋਂ ਮਿਲਿਆ ਤੇ ਮੈਂ ਨਿਕਲਣ ਲੱਗਿਆ ਹੁਣ, ਤੇ ਇੱਕ ਦੋ ਦਿਨਾਂ 'ਚ ਪ੍ਰੋਗਰਾਮ ਬਣਾ ਕੇ ਸੰਗਰੂਰ ਦੇ, ਜਲਾਲਾਬਾਦ ਦੇ ਪਿੰਡਾਂ ਦਾ ਫੇਸਬੁੱਕ ਤੇ ਪਾਵਾਂਗੇ, ਤੁਹਾਨੂੰ ਮਿਲ ਕੇ ਜਾਵਾਂਗੇ। ਇਨਕਲਾਬ ਜ਼ਿੰਦਾਬਾਦ।